ਹਾਂਜੀ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਮੇਨ ਸ਼ਹਿਰ ਦੀ ਵੀਡੀਓ ਵਿਖਾਉਣ ਲੱਗੇ ਆ ਸੱਜਣੋ, ਖੇਮਕਰਨ ਖੇਮਕਰਨ ਸ਼ਹਿਰ ਦੀ ਵੀਡੀਓ ਆ। ਡਾਕਟਰ ਦੇ ਨਾਂ ਨਾਲ ਵੀਰ ਨੂੰ ਸਾਰੇ ਜਾਣਦੇ ਆ। ਤਿੰਨ ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ। ਰੰਗ ਬੇਸ਼ੱਕ ਤੇ ਸੱਜਣੋ ਰੰਗ ਬੇਸ਼ੱਕ ਦੀ ਵਾਈਟ ਆ ਤੇ ਪਰ ਵਾਈਟ ਤੁਹਾਨੂੰ ਅੱਜ ਜਰਸੀ ਵਿਖਾਉਣ ਲੱਗਾ। ਮੰਨ ਲਓ ਵੀ ਐਚ ਐਫ ਗਾਂ ਦੇ ਪੇਟੋਂ ਵੀ ਪੈਦਾ ਹੋਈ ਹੋ ਸਕਦੀ ਆ, ਤੇ ਪਰ ਵੀਰ ਨਾਲ ਗੱਲਾਂ ਬਾਤਾਂ ਹੋਈਆਂ ਯਾਰ, ਇੰਨੀ ਸੀਲ ਸਾਊ ਤੇ ਕੀ ਕਹਿਣੇ, ਤੇ ਕਰਮ ਵਾਲੀ ਦੀ ਨਾ ਚੰਗੀ ਸੇਵਾ ਕਰਿਓ ਤੇ ਬਹੁਤ ਟੌਪ ਦਾ ਦੁੱਧ ਪਾਊਗੀ, ਕਿਉਂਕਿ ਥਣ ਥਣ ਬੜਾ ਕੰਮ ਦਾ ਲੱਗਾ ਵਹਿੜੀ ਨੂੰ। ਮੱਝ ਵੀ ਸੱਜਣੋ ਸੂਣ ਵਾਲੀ ਆ ਤੇ ਵਹਿੜੀ ਵੀ ਸੂਣ ਵਾਲੀ। ਇੱਕ ਬਿਨਾਂ ਬੱਚੇ ਤੋਂ ਗਾਂ ਖੜੀ ਆ, ਸੋਲਾਂ ਕਿਲੋ ਦੁੱਧ। ਭਰਾ ਨਾਲ ਗੱਲਾਂ ਬਾਤਾਂ ਹੋਈਆਂ, ਕਹਿੰਦਾ ਵੀ ਭਾਂਡੇ 'ਚ ਪਾਉਂਦੀ ਆ। ਇਹ ਵੀ ਲੈਣੀ ਹੋਈ ਤਾਂ ਕਨੈਕਟ ਕਰ ਲਿਓ। ਆਪਾਂ ਮੱਝ ਪਹਿਲਾਂ ਚਲਾ ਕੇ ਵੇਹਣੇ ਆ, ਬਾਕੀ ਐਡਰੈਸ ਲੈ ਲੈਨੇ ਆ। ਜਿਹੜਾ ਵੀ ਜਾਨਵਰ ਇਹਨਾਂ 'ਚੋਂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ ਸੱਜਣੋ, ਕਿਉਂਕਿ ਤੁਸੀਂ ਪੈਸੇ ਜਿਹੜੇ ਇਹਨਾਂ ਤੇ ਖਰਚ ਕਰਨੇ ਆ। ਵੇਖੋ, ਨੀਲੀ ਰਾਵੀ ਦਾ ਪੱਖ ਰੱਖਦੀ ਆ ਮੈਂ, ਬਾਕੀ ਆਪਾਂ ਡਿਟੇਲ ਵੀਰ ਤੋਂ ਲੈਨੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਭਾਜੀ।
ਹੋਰ ਸੁਣਾਓ?
ਸ਼ੁਕਰ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਅਸ਼ਵਨੀ ਸ਼ਰਮਾ ਜੀ, ਪਿੰਡ ਹਾਂਜੀ, ਪਿੰਡ ਖੇਮਕਰਨ।
ਅਸ਼ਵਨੀ ਸ਼ਰਮਾ, ਖੇਮਕਰਨ ਸ਼ਹਿਰ ਹੀ ਆ ਗਿਆ ਮੇਨ ਹੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ,
ਤੇ ਆਪਣਾ ਮੋਬਾਈਲ ਨੰਬਰ ਵੀਰ ਜੀ?
ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ, ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰਿਓ। ਆਪਣਾ ਵਪਾਰ ਲੈਣ ਦਾ ਕੰਮ, ਦੋ ਤਿੰਨ ਜਾਨਵਰ ਲਿਆਉਣੇ ਆ ਸਾਫ ਸੁਥਰੇ ਵੇਖ ਕੇ ਤੇ ਫੇਰ ਲਿਆਉਣੇ ਆ।
ਹਾਂਜੀ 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 ਬਿਲਕੁਲ।
ਤੇ ਆਹ ਮੱਝ ਸੂਆ ਕਿਹੜਾ ਜੀ?
ਇਹ ਹੁਣ ਤੀਜੇ ਸੂਏ ਸੂਣੀ ਆ ਜੀ।
ਲਓ ਜੀ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ।
ਹਾਂਜੀ,
ਤੇ ਦੂਜੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਆ?
ਤੇਰਾਂ ਕਿੱਲੋ ਦੁੱਧ ਦਿੱਤਾ ਜੀ ਮੈਂ ਨੇ।
ਮੈਂ ਨੇ ਦੂਜੇ ਸੂਏ ਕਰਮਾਂ ਵਾਲੀ ਨੇ ਤੇਰਾਂ ਕਿਲੋ ਦੁੱਧ ਦਿੱਤਾ ਵੀ ਉਹ ਨਾੜਾ ਨੂੜਾ ਸਰੀਰ ਤੇ ਕਿਵੇਂ ਹੈ ਨਾ, ਲੇਵਾ ਭਾਂਡਾ ਚੰਗਾ।
ਹਾਂਜੀ, ਅਜੇ ਬਾਬਾ ਜੀ ਸੱਤ ਦਿਨ ਲੈਂਦੀ ਜੀ।
ਹਜੇ ਸੱਤ ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ,
ਤੇ ਥਣਾਂ ਵੱਲੋਂ ਤੇ ਭਾਰ ਭੂਰ ਵੱਲੋਂ ਓਕੇ ਨਾ, ਗਰੰਟੀ ਵਾਲੀ ਆ ਵੀ ਐਨ ਓਕੇ ਰਿਪੋਰਟ ਆਇਆ ਨਹੀਂ ਵੀ ਲਾਮਾ ਆ ਜਾਊਗਾ ਕੋਈ।
ਕੋਈ ਮਸਲਾ ਨਹੀਂ ਹੈਗਾ ਕਿਸੇ ਕਿਸਮ ਦਾ, ਕਿਸੇ ਕਿਸਮ ਦਾ ਕੋਈ ਮਸਲਾ ਨਹੀਂ, ਬਿਲਕੁਲ ਜੀ, ਕੋਈ ਮਤਲਬ ਨਹੀਂ।
ਠੀਕ ਹੈ, ਕੱਢਿਓ ਬਾਹਰ, ਇਹਦੀ ਤੋਰ ਕਰਾਓ ਚੈੱਕ। ਲਓ ਵੀ ਸੱਜਣੋ, ਤੋਰ ਚੈੱਕ ਕਰੋ, ਚੰਗਾ ਦੁੱਧ ਮੈਂ ਨੇ ਪਾਇਆ ਦੂਜੇ ਸੂਏ ਤੇ ਤੀਜਾ ਸੂੰਦੀ। ਵੇਖਿਓ, ਹੈ ਨਹੀਂ ਲੈ ਜਾਓ ਸ਼ਾਹ ਜੀ।
ਇਹ ਇੱਥੋਂ ਕਰੋ ਚੈੱਕ, ਵੇਖੋ ਤੁਰਦੀ ਦਾ ਲੇਵਾ ਭਾਂਡਾ, ਬਰੀਕੀ ਲੱਗੀ ਆ ਤੇ ਹਜੇ ਮੈਂ ਹਫਤਾ ਨਾ ਸੂਈ ਤਾਂ ਸੱਜਣੋ ਕਿੰਨਾ ਸੋਹਣਾ ਲੇਵਾ ਜਿਹੜਾ ਕਰਮਾਂ ਵਾਲੀ ਤਿਆਰ ਕਰ ਜੂਗੀ।
ਬਾਬਾ ਜੀ, ਵੱਡੀਆਂ ਦੇ ਸਿਰ 'ਚ ਮਾਰੇਗੀ।
ਹਾਂ, ਤੇ ਸੱਜਣੋ ਜਦੋਂ ਤੁਹਾਨੂੰ ਇਹਦੇ ਭਾਅ ਰੇਟ ਚੈੱਕ ਕਰਾਏ ਤੇ ਤੁਸੀਂ ਕਹਿਣਾ ਵੀ ਲੁੱਟ ਲਓ ਮੇਲਾ ਵੀਰ ਕੋਲੋਂ, ਕਿਉਂਕਿ ਰੇਟ ਵੀਰ ਦੇ ਮੈਨੂੰ ਲੱਗਦਾ ਕਿ ਜਾਇਜ਼ ਹੋਣਗੇ। ਬਾਕੀ ਗੱਲਾਂ ਬਾਤਾਂ ਆਪਾਂ ਪੁੱਛ ਹੀ ਲੈਣੇ ਆ ਵੀਡੀਓ 'ਚ। ਵੇਖੋ ਬਟਨਾਂ ਵਾਲੀ ਵੀ ਕਹਿ ਸਕਦੇ ਆ ਤੇ ਸਫਾਈਆਂ ਮੈਂ ਨੂੰ ਬਹੁਤ ਚੰਗੀਆਂ ਲੱਗੀਆਂ। ਵੇਖੋ ਕਰ ਲਓ ਚੈੱਕ ਬਟਨਾਂ ਵਾਲਾ, ਵੇਖੋ ਲੇਵਾ ਲੋਲੀ ਪੋਲੀ ਆ ਸੱਜਣੋ, ਬਹੁਤ ਟੌਪ ਦੀ ਬਣੂਗੀ।
ਬਟਨਾਂ ਵਾਲਾ ਚੱਡਾ ਜੀ।
ਵੇਖੋ ਇੱਥੋਂ ਕਿਆ ਬਾਤਾਂ ਨਾ, ਥਣਾ ਥੁਣਾ ਦੀਆਂ ਵਿਰਲਾਂ ਲੱਗੀਆਂ ਤੇ ਉੱਤੋਂ ਸਿੰਗਲ ਹੱਡੀ ਦੀ। ਤੇ ਵੀਰ ਜੀ ਇਹਦਾ ਰੇਟ ਕੀ ਰੱਖੀਏ?
ਇਹ ਬਾਬਾ ਜੀ ਪਚਾਸੀ ਦੀ ਦੇ ਦਾਂਗੇ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹੈਂ, ਅੱਸੀ ਤੇ ਪੰਜ ਪਚਾਸੀ ਹਜ਼ਾਰ ਦੀ, ਤੇ ਉਹਦੇ ਚੋਂ ਪਿਆਰ ਮੁਹੱਬਤ ਕਰ ਦਈਏ, ਕਿੰਨਾ ਕੁ ਕਰ ਦਈਏ?
ਹਾਂਜੀ, ਕਰ ਦਿਆਂਗੇ ਜੀ, ਜੋ ਤੁਸੀਂ ਆਖੋ ਕਰ ਦਿਆਂਗੇ।
ਕਰਦੇ ਹੁਣੇ ਨਹੀਂ, ਅਸੀਂ ਨਹੀਂ ਕੁਛ ਆਖਣਾ, ਪਹਿਲੀ ਵਾਰੀ ਮੇਲ ਹੋਏ ਆ ਤੇ ਐ ਹੈ ਤਰਾਸੀ ਹਜ਼ਾਰ ਦੀ।
ਦੋ ਹਜ਼ਾਰ ਤਿਰਾਸੀ ਹਜ਼ਾਰ ਦੀ ਦੇ ਦਾਂਗੇ, ਤਿਰਾਸੀ ਦੀ ਦੇ ਦਾਂਗੇ। ਹਾਂਜੀ
ਤੇ ਜੇ ਕੋਈ ਸੱਜਣ ਫੋਨ ਲਾਉਂਦਾ ਵੀਡੀਓ ਵੇਖ ਕੇ ਤੇ ਛੋੜ ਛੱਪਾ ਕਰ ਦਈਏ ਮਾੜਾ ਮੋਟਾ, ਕਰ ਦਿਆਂਗੇ ਨਾ?
ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ, ਪੂਰਾ ਮਾਨਤਾਨ ਕਰਾਂ।
ਧੰਨਵਾਦ, ਪੂਰਾ ਮਾਨਤਾਨ ਕਰਾਂਗੇ। ਲਓ ਵੀ ਸੱਜਣੋ, ਤਰਾਸੀ ਹਜ਼ਾਰ ਚੋਂ ਮਾਨਤਾਨ ਹੋ ਜਾਣਾ। ਸੱਜਰ ਸੁੰਦੀ ਆ ਤੇ ਚੰਗੀ ਆ ਝੋਟੀ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਆ ਜਾਓ ਹੁਣ ਆਪਾਂ ਵਹਿੜ ਵਿਖਾਈਏ। ਵਹਿੜ ਸੂਆ ਕਿਹੜਾ ਸੁੰਦੀ ਹੈ ਜੀ?
ਪਹਿਲਾਂ ਨਾ ਜਿਹਦੇ ਦੰਦੀਆਂ 'ਚ ਬੈਠ।
ਪਲੂਣ ਵਹਿੜ, ਕਿਆ ਬਾਤ ਹੈ, ਚੌਗੀ
ਹਾਂਜੀ, ਦੰਦ ਚੈੱਕ ਕਰ ਲਓ, ਅਜੇ ਮੈਂ ਨਾ ਦੋਂਦੀ ਆ।
ਦੋਂਦੀ, ਕਿਆ ਬਾਤ ਹੈ, ਬੜਾ ਥਣ ਥਣ ਵਹਿੜ ਪਹਿਲਣ ਦੇ ਗੁਣਾਂ ਦੀ ਗੁਥਲੀ।
ਹਾਂਜੀ, ਮੈਂ ਕਹਿੰਦਾ ਵੈੜ ਵੇਖੋ ਇੱਧਰ।
ਨਹੀਂ ਠੀਕ ਆ ਭਾਊ, ਥਣ ਥਣ ਮੈਂ ਤਾਂ ਸੋਚਿਆ ਦੂਜੇ ਸੂਏ ਆ।
ਹਾਂਜੀ, ਦਿਨ ਬਾਬਾ ਜੀ ਪੰਦਰਾਂ ਲਊਗੀ, ਪੰਦਰਾਂ ਦਿਨ ਲਏਗੀ, ਬਣੇਗੀ ਤੇ ਮਹਾਰਾਜ ਕਿਰਪਾ ਕਰੂਗਾ ਆਪੇ, ਫਿਰ ਪਤਾ ਲੱਗੇਗਾ।
ਪੰਦਰਾਂ ਦਿਨ ਤੇ ਬਣੂਗੀ ਹਨਾ। ਵੇਖਣਗੇ ਆਪਣੇ ਸੱਜਣ ਜਿਹੜੇ ਵੀਡੀਓ ਵੇਖਣਗੇ।
ਹਾਂਜੀ, ਮੈਂ ਤੇ ਇਹੋ ਆਣਾ ਵੀ ਮੈਂ ਤੇ ਆਣਾ ਹਾਂ ਵੀ ਵੀਡੀਓ ਨਾ ਪਾਈਏ ਜੀ, ਖਲੋ ਜੀਏ, ਬਣੀ ਦੀ ਪਾਵਾਂਗੇ ਤਿਆਰ ਦੀ।
ਅੱਛਾ ਠੀਕ ਆ, ਨਹੀਂ ਕੋਈ ਗੱਲ ਨਹੀਂ, ਹੁਣ ਅਗਲੇ ਘਰੇ ਬਣੂਗੀ।
ਚਲੋ ਤੁਸੀਂ ਆ ਗਏ, ਤੁਹਾਡਾ ਮਾਣ ਆ, ਮਹਾਰਾਜ ਕਿਰਪਾ ਕਰੇ।
ਹਾਂ, ਤੇ ਥਣਾ ਥੁਣਾ ਲਓ ਤੇ ਇਹ ਵੀ ਓਕੇ ਆ ਜਮਾਂ।
ਮੈਂ ਕਹਿੰਦਾ ਜਿਹੜਾ ਮਰਜ਼ੀ ਬੈਠੇ ਕੋਈ ਮਤਲਬ ਨਹੀਂ,
ਕੱਢਿਓ ਬਾਹਰ, ਇਹਦੀ ਵੀ ਤੋਰ ਕਰਾਓ ਚੈੱਕ ਸੱਜਣੋ, ਗਾਂ ਖਰੀਦ ਲਿਓ ਬੇਫਿਕਰ ਹੋ ਕੇ। ਬੜੀ ਚੰਗੀ ਵੱਛੀ ਆ, ਮੇਰੇ ਬੜੀ ਦਿਲ ਨੂੰ ਲੱਗੀ ਆ, ਪ੍ਰਿੰਟ ਵੀ ਬਹੁਤ ਸੋਹਣਾ। ਵੇਖੋ ਮੂੰਹ ਇਹਦਾ ਜਰਸੀ ਵਾਲਾ ਤੇ ਰੰਗ ਐਚ ਐਫ ਵਾਲਾ, ਕਿਆ ਬਾਤਾਂ। ਵੇਖੋ ਕਿੱਡੀ ਲੋਲੀ ਪੋਲੀ ਤਿਆਰ ਹੋਣੀ ਆ ਵੈੜ ਥੱਲਿਓਂ ਸੱਜਣੋ। ਕਮਾ ਲਓ ਸ਼ਾਹ ਜੀ। ਤੇ ਕੱਦ ਕਾਠ ਵੀ ਚੰਗਾ, ਕੋਈ ਛੋਟੀ ਨਾ ਮੰਨਿਓ, ਵਜਨ ਚੰਗਾ। ਤੇ ਪਹਿਲਣ ਵੱਛੀ ਮੇਰਾ ਮੰਨਣਾ ਯਾਰ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਜੂ ਕਿ ਨਹੀਂ ਸ਼ਾਹ? ਸਾਰੇ ਵਪਾਰੀ ਭਰਾ ਖੜੇ ਆਪਾਂ, ਪਾ ਦੋ ਨਾ ਬਾਈ, ਖੁੱਲਾ ਪਾਊਗੀ ਹੈ ਵੀਰ ਜੀ?
ਮਹਾਰਾਜ ਕਿਰਪਾ ਕਰੇ ਜੀ, ਫਿਰ ਪਤਾ ਲੱਗੂ ਜਦੋਂ ਸੂਏਗੀ ਕੀ ਕਰਦੀ ਆ।
ਹਾਂ ਹਾਂ, ਨਹੀਂ ਸਿਆਣੀ ਗੱਲ ਆ। ਵੈਸੇ ਆਈਡੀਆ ਲਾਈਏ ਤਾਂ ਇੰਨਾ ਦੁੱਧ ਕਰਮਾਂ ਵਾਲੀ ਪਾਊ।
ਇਹਦਾ ਬਾਬਾ ਜੀ ਢਿੱਲਾਂ ਵੇਖੋ ਬੈਠ ਦੀਆਂ,
ਮੈਂ ਨਾ ਯਾਰ ਬਾਈ, ਮੈਂ ਤਾਂ ਸੋਚਿਆ ਦੂਜੇ ਸੂਏ ਆ। ਕਿਆ ਬਾਤਾਂ, ਕਿੱਡੀ ਵਿਰਲ, ਸਿਆਣੀ ਬਹੁਤ ਆ ਹਨਾ।
ਮੈਂ ਕਹਿੰਦਾ ਕੋਈ ਮੱਲਮ ਨਹੀਂ ਹਿੱਲ ਜੇ।
ਹਾਂ, ਬਾਹਲੀ ਚੰਗੀ ਆ। ਤੇ ਇਹਦਾ ਫਿਰ ਸ਼ਾਹ ਜੀ ਰੇਟ ਆਪਾਂ ਕੀ?
ਇਹ ਬਾਬਾ ਜੀ ਪਚਵੰਜਾ ਦੀ ਦੇ ਦਾਂਗੇ।
ਇਹ ਦੇ ਦਈਏ ਆਪਾਂ ਪਚਵੰਜਾ ਹਜ਼ਾਰ ਦੀ, ਉਹਦੇ ਚੋਂ ਕਿੰਨਾ ਕੁ ਮਾਨ ਤਾਨ ਕਰ?
ਹਾਂਜੀ, ਕੋਈ ਥੋੜਾ ਬਹੁਤਾ ਮਾਨ ਤਾਂ ਨਹੀਂ ਕਰ ਦਿਆਂਗੇ।
ਅੱਛਾ, ਜੇ ਕੋਈ ਸੱਜਣ ਫੋਨ ਲਾਉਂਦਾ ਤੇ ਪਿਆਰ ਮੁਹੱਬਤ ਪਿੱਛੋਂ ਕਰਿਓ ਐ ਨੂੰ ਮਾੜੀ ਜੀ।
ਹਾਂਜੀ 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 ਕਰ ਦਿਆਂਗੇ।
ਇਹ ਧੱਕੇ ਮਾਰਨ ਵਾਲੀ ਗੱਲ ਹੀ ਆ ਸੱਜਣੋ, ਵੇਖੋ ਵਿਰਲਾਂ ਲੱਗੀਆਂ, ਸਾਂਭਣੀ ਪੈਣੀ ਆ ਵਹਿੜ, ਜਿੰਨੇ ਦੀ ਮਰਜ਼ੀ ਵੇਚ ਲਿਓ। ਜੇ ਕੋਈ ਸੱਜਣ ਦੇ ਕੋਲੇ ਚਾਰ ਨੀਰਾ ਹੈਗਾ ਤਾਂ ਦਸ ਦਿਨ ਸਾਂਭ ਲਿਓ, ਚੰਗੇ ਰੁਪਈਏ ਜਾਂ ਚੰਗੇ ਰੁਪਈਏ ਵਟਾ ਜੂਗੀ ਤਿਆਰ ਹੋਈ।
ਜਿਹੜਾ ਮਰਜ਼ੀ ਥੱਲੇ ਬਹਿ ਜੇ।
ਤੇ ਆਹ ਗਾਂ ਥੱਲੇ ਕਿੰਨਾ ਦੁੱਧ ਆ ਸ਼ਾਹ ਜੀ?
ਇਹ ਬਾਬਾ ਜੀ ਸੋਲਾਂ ਕਿਲੋ ਦੁੱਧ ਆ।
ਸੋਲਾਂ ਕਿਲੋ ਦੁੱਧ ਕਰਮਾਂ ਵਾਲੀ ਕੋਲੇ ਹਾਜ਼ਰ।
ਹਾਂਜੀ ਹਾਂਜੀ।
ਤੇ ਇਹ ਸੂਆ ਕਿਹੜਾ, ਕਿੰਨੇ ਟਾਈਮ ਦੀ ਸੂਈ ਆ?
ਇਹ ਤੀਜੇ ਸੂਏ ਸੂਈ ਬਾਬਾ ਜੀ, ਬੱਚਾ ਇਹਦਾ ਮਰਿਆ ਜੇ, ਮਹੀਨੇ ਡੇਢ ਮਹੀਨੇ ਦੀ ਸੂਈ ਜੇ।
ਠੀਕ ਆ, ਡੇਢ ਮਹੀਨੇ ਦੀ ਸੂਈ ਆ ਤੇ ਤੀਜਾ ਸੂਆ ਸੂਈ ਆ, ਬੱਚਾ ਮਰਿਆ, ਦੁੱਧ ਸੋਲਾਂ ਕਿਲੋ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਕਰੇਗੀ?
ਇਹ ਬਾਬਾ ਜੀ ਚਾਲੀ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ, ਉਹਦੇ ਚੋਂ ਪਿਆਰ ਮੁਹੱਬਤ ਹੋ ਜੂ ਹਨਾ।
ਹਾਂਜੀ ਹਾਂਜੀ, ਕਰ ਦਾਂਗੇ ਮਾਨ ਤਾਨ।
ਠੀਕ ਆ, ਧੰਨਵਾਦ। ਆ ਜੂ ਇਹਨੂੰ। ਲਓ ਵੀ ਸੱਜਣੋ, ਇਹ ਐਨੀਮਲ ਖੇਮਕਰਨ ਸ਼ਹਿਰ ਦੇ ਵਿੱਚ ਆਪਾਂ ਕਵਰ ਕਰ ਲਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਜਾਨਵਰ ਸਾਰੇ ਹੀ ਚੰਗੇ ਆ, ਜਿਹੜਾ ਆ ਗਿਆ ਪਸੰਦ ਆ ਕੇ ਵੇਖ ਲਿਓ ਤੇ ਤੁਹਾਡੇ ਜ਼ਰੂਰ ਪਸੰਦ ਆਊਗਾ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਮੈਂ ਦਾ ਭਾਅ ਵੀ ਮੈਂ ਦੇ ਹਿਸਾਬ ਨਾਲ ਜਾਇਜ਼ ਆ, ਕਿਉਂਕਿ ਲੋਲੀ ਪੋਲੀ ਮੈਂ ਆ ਤੇ ਚੰਗੀ ਬਣੂਗੀ ਥੱਲਿਓ। ਬਾਕੀ ਸਿਰ ਮੂੰਹ ਫੇਸ ਕੁਆਲਿਟੀ ਇਹਦੀ ਫਿਰ ਵੀ ਚੈੱਕ ਕਰ ਲਓ, ਕੋਈ ਚੀਜ਼ ਰਹਿ ਨਾ ਜਾਵੇ ਇੱਥੋਂ। ਇਹਦੇ ਥਣਾਂ ਦੀ ਆਪਸੀ ਗੈਪ ਦੂਰੀ ਵੀ ਸੋਹਣੀ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।